1.25 lakh ਨਾਲ ਇੱਕ ਲੜਾ ਕੇ ਕੀਤੇ ਕੌਲ ਪੁਗਾ ਦਿੱਤੇ। 10 lakh ਮੁਗਲ ਪਠਾਣਾਂ ਨੂੰ ਸਿੰਘਾਂ ਨੇ ਟੱਲੇ ਪਾ ਦਿੱਤੇ।
ਸ਼ਹੀਦੀਆਂ ਦੇ ਦਿਨ ਚੱਲ ਰਹੇ ਆ, ਸ਼ਹੀਦੀ ਹਫ਼ਤਾ ਚੱਲ ਰਿਹਾ ਹੈ। ਜਿਸ ਹਫ਼ਤੇ ਵਿੱਚ ਦਸਮ ਪਾਤਸ਼ਾਹ ਦੇ ਪਰਿਵਾਰ ਦਾ ਵਿਛੋੜਾ ਹੋਇਆ, ਅਨੰਦਪੁਰ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਜੰਗ ਹੋਈ, ਸਾਕਾ ਸਰਹੰਦ ਵਾਪਰਿਆ। ਇਸ ਸ਼ਹੀਦੀ ਹਫ਼ਤੇ ਦੇ ਵਿੱਚ ਜੋ ਕੁਝ ਵੀ ਹੋਇਆ, ਉਹ ਆਪਾਂ ਸਾਰਿਆਂ ਨੂੰ ਪਤਾ ਆ। ਛੋਟੇ ਲਾਲਾਂ ਦੀ ਸ਼ਹਾਦਤ ਹੋਈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਮਾਤਾ ਗੁਜਰ ਕੌਰ ਜੀ ਜਾਂ ਹੋਰ ਜਿੰਨੇ ਸਿੰਘ ਸਿੰਘਣੀਆਂ ਸ਼ਹੀਦ ਹੋਏ। ਪਰ ਇਸ ਸ਼ਹੀਦੀ ਹਫ਼ਤੇ ਦੇ ਵਿੱਚੋਂ ਆਪਾਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਚਮਕੌਰ ਦੀ ਗੜ੍ਹੀ ਦੀ ਜੰਗ ਬਾਰੇ, ਜਿਸ ਬਾਬਤ ਬਹੁਤ ਸਾਰੇ ਲੋਕ, ਇੱਥੋਂ ਤੱਕ ਕਿ ਸਿੱਖ ਪ੍ਰਚਾਰਕ ਵੀ ਕਈ ਹੈਗੇ ਜਿਹੜੇ ਸਵਾਲ ਕਰ ਦਿੰਦੇ ਆ, ਤਰਕ ਕਰਦੇ ਆ ਕਿ ਇਸ 40 ਸਿੰਘਾਂ ਦੇ ਅੱਗੇ 10 lakh ਦੀ ਫੌਜ ਵਾਲੀ ਗੱਲ ਜਿਹੜੀ ਹੈ, ਇਹ ਐਵੇਂ ਲੋਕਾਂ ਦੇ ਵੱਲੋਂ ਬਣਾਈ ਗਈ ਆ। 40 ਸਿੰਘ 10 lakh ਦੀ ਫੌਜ ਦੇ ਨਾਲ ਕਿਵੇਂ ਲੜ ਸਕਦੇ ਆ? ਜਾਂ ਫਿਰ ਵੀ ਇਹ ਫੌਜ ਦੀ ਗਿਣਤੀ ਆ, ਉਹ ਲੱਖਾਂ ਦੀ ਗਿਣਤੀ ਦੇ ਵਿੱਚ ਨਹੀਂ ਸੀ, ਉਹ ਕੁਝ ਕੁ ਹਜ਼ਾਰ ਹੋਣਗੇ। ਬੜੇ ਲੋਕਾਂ ਦੇ ਮੂੰਹੋਂ ਇਦਾਂ ਦੀ ਗੱਲ ਜਿਹੜੀ ਆ, ਉਹ ਸੁਣਨ ਨੂੰ ਮਿਲਦੀ ਹੈ। ਅੱਜ ਇਸ ਬਾਰੇ ਆਪਾਂ ਗੱਲ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ 10 lakh ਦੀ ਫੌਜ ਜਿਹੜੀ ਹੈ, ਸੱਚਮੁੱਚ ਇੰਨੀ ਗਿਣਤੀ ਸੀ ਜਾਂ ਫਿਰ ਨਹੀਂ। ਤੇ ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ 22 ਧਾਰ ਦੇ ਜਿਹੜੇ ਪਹਾੜੀ ਰਾਜੇ, ਉਹਨਾਂ ਦੀ ਫੌਜ ਦੀ। ਉਸ ਫੌਜ ਦੇ ਵਿੱਚ ਸ਼ਾਮਿਲ ਸੀ ਕਹਿਲੂਰ ਦੇ ਰਾਜੇ ਦੀ ਫੌਜ, ਰਾਜਾ ਬੜੌਲੀ ਦੀ ਫੌਜ, ਰਾਜਾ ਕਸੌਲੀ ਦੀ ਫੌਜ, ਕਾਂਗੜੇ ਦੇ ਰਾਜੇ ਦੀ ਫੌਜ, ਨਦੌਨ ਦੇ ਰਾਜੇ ਦੀ ਫੌਜ, ਨਾਹਨ ਦੀ ਫੌਜ, ਬੁੜੈਲ ਦੀ ਫੌਜ, ਚੰਬੇ ਦੀ ਫੌਜ, ਰਾਜਾ ਭੰਬੌਰ ਦੀ ਫੌਜ, ਰਾਜਾ ਚੰਬੇਲੀ ਦੀ ਫੌਜ, ਰਾਜਾ ਜੰਮੂ, ਰਾਜਾ ਨੂਰਪੁਰ, ਰਾਜਾ ਜਸਵਾਲ, ਇਹਨਾਂ ਸਾਰੇ ਰਾਜਿਆਂ ਦੀ ਫੌਜ, ਰਾਜਾ ਸ਼੍ਰੀਨਗਰ ਦੀ ਫੌਜ, ਰਾਜਾ ਗੜ੍ਹਵਾਲ ਦੀ ਫੌਜ, ਰਾਜਾ ਹਿੰਡੌਰ ਦੀ ਫੌਜ, ਰਾਜਾ ਮੰਡੀ ਦੀ ਫੌਜ ਤੇ ਰਾਜਾ ਭੀਮ ਚੰਦ ਦੀ ਫੌਜ। ਇਹ ਸਾਰੇ ਰਾਜਿਆਂ ਦੀਆਂ ਫੌਜਾਂ ਦੀ ਅਗਵਾਈ ਕਰ ਰਿਹਾ ਸੀ ਰਾਜਾ ਭੀਮ ਚੰਦ। ਤੇ ਦੂਜੇ ਪਾਸੇ ਜਿਹੜੇ ਮੁਗਲ ਆ ਜਾਂ ਮੁਸਲਮਾਨ ਜਰਨੈਲ ਆ, ਉਹਨਾਂ ਦੀਆਂ ਫੌਜਾਂ, ਨਵਾਬਾਂ ਦੀ ਫੌਜ, ਉਹਨਾਂ ਦੇ ਵਿੱਚ ਸਰਹੰਦ ਦਾ ਜਿਹੜਾ ਸੂਬਾ, ਸੂਬਾ ਸਰਹੰਦ ਵਜ਼ੀਰ ਖਾਨ ਦੀ ਫੌਜ, ਸੂਬਾ ਮੁਲਤਾਨ ਦੀ ਫੌਜ, ਸੂਬਾ ਪੇਸ਼ਾਵਰ ਦੀ ਫੌਜ, ਮਲੇਰ ਕੋਟਲੇ ਵਾਲੇ ਨਵਾਬ ਦੀ ਫੌਜ, ਸੂਬਾ ਲਾਹੌਰ ਦੀ ਫੌਜ, ਸੂਬਾ ਕਸ਼ਮੀਰ ਦੀ ਫੌਜ, ਜਰਨੈਲ ਨਾਹਰ ਖਾਨ ਦੀ ਫੌਜ, ਜਰਨੈਲ ਗਨੀ ਖਾਨ ਦੀ ਫੌਜ, ਜਰਨੈਲ ਮੀਆਂ ਖਾਨ ਦੀ ਫੌਜ, ਮਜੀਦ ਖਾਨ ਜਰਨੈਲ ਦੀ ਫੌਜ, ਭੂਰੇ ਖਾਨ ਜਰਨੈਲ ਦੀ ਫੌਜ, ਜਰਨੈਲ ਜ਼ਲੀਲ ਖਾਨ ਦੀ ਫੌਜ ਤੇ ਪ੍ਰਧਾਨ ਸੈਨਾਪਤੀ ਜਰਨੈਲ ਖਵਾਜਾ ਅਲੀ ਮਰਦੂਦ ਖਾਨ ਦੀ ਫੌਜ ਵੀ ਸ਼ਾਮਲ ਸੀ। ਸਿਪਾਹੀ ਤਾਂ ਇੱਕ ਪਾਸੇ, ਇਸ ਚਮਕੌਰ ਦੀ ਗੜ੍ਹੀ ਦੀ ਜਿਹੜਾ ਮੈਦਾਨ ਸੀ, ਜੰਗ ਸੀ, ਇਸ ਪੂਰੇ ਮੈਦਾਨ ਦੇ ਵਿੱਚ ਚਾਰੇ ਪਾਸੇ ਜਰਨੈਲ, ਜਰਨੈਲ, ਜਰਨੈਲਾਂ ਦੇ ਨਾਲ ਭਰਿਆ ਹੋਇਆ ਸੀ ਤੇ ਉਹ ਗੁਰੂ ਦੇ ਲਾਲ 40 ਸਿੰਘ ਇਹਨਾਂ 10 lakh ਫੌਜ ਜਿਹੜੀ ਆ, ਸਿਪਾਹੀ ਸੀ, ਜਰਨੈਲ ਸੀ, ਉਹਨਾਂ ਦੀਆਂ ਫੌਜਾਂ ਸੀ, ਉਹਨਾਂ ਦੇ ਨਾਲ 2 ਦਿਨ ਤੱਕ ਲੜਦੇ ਰਹੇ।
ਇਹ ਜਾਣਕਾਰੀ ਅਸੀਂ ਆਪਦੇ ਕੋਲੋਂ ਹੀ ਸਾਂਝੀ ਨਹੀਂ ਕਰ ਰਹੇ, ਇਤਿਹਾਸ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਤੇ ਇਸ ਬਾਬਤ ਪੰਥ ਦੇ ਸਿਰਮੌਰ ਢਾਡੀ ਗਿਆਨੀ ਦਇਆ ਸਿੰਘ ਦਿਲਬਰ ਦੇ ਵੱਲੋਂ ਸੁਣਾਏ ਗਏ ਪ੍ਰਸੰਗ ਵਿੱਚੋਂ ਪ੍ਰਮਾਣ ਦੇ ਵਜੋਂ ਤੁਹਾਡੇ ਨਾਲ ਉਹਨਾਂ ਦੀ ਇੱਕ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਤੇ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਵੇਗਾ ਕਿ ਇਹ ਗੱਲਾਂ ਜਿਹੜੀਆਂ ਐਵੇਂ ਝੂਠ ਹੀ ਨਹੀਂ ਬੋਲੀ ਜਾ ਰਹੇ, ਇਹ ਗੱਲਾਂ ਜਿਹੜੀਆਂ ਆ ਇਹ ਸਾਡਾ ਇਤਿਹਾਸ ਆ, ਕਥਾਵਾਚਕ ਆ ਜਾਂ ਫਿਰ ਢਾਡੀ ਆ, ਉਹ ਪ੍ਰਸੰਗ ਸੁਣਾਉਂਦੇ ਆ, ਕਥਾ ਸੁਣਾਉਂਦੇ ਆ, ਤਾਂ ਇਤਿਹਾਸ ਦੇ ਵੱਲੋਂ, ਇਤਿਹਾਸ ਦੇ ਵਿੱਚੋਂ ਜਾਣਕਾਰੀ ਲੈ ਕੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਜ਼ਰੂਰ ਸੁਣਿਓ।
ਤੁਸੀਂ ਸੋਚੋਗੇ ਕਿ 10 lakh ਫੌਜ ਕਿਵੇਂ ਬਣ ਗਈ? 22 ਧਾਰ ਦੇ ਕੁੱਲ ਰਾਜੇ ਮੁਗਲਾਂ ਦੀ ਮਦਦ ਵਾਸਤੇ ਆ ਗਏ। ਰਾਜਾ ਕਹਿਲੂਰ, ਰਾਜਾ ਕਾਂਗੜਾ, ਰਾਜਾ ਹੰਡੂਰ, ਰਾਜਾ ਜਸਵਾਲ, ਰਾਜਾ ਨਾਨ, ਰਾਜਾ ਕਸੌਲੀ, ਰਾਜਾ ਚੰਦੇਲੀਆ, ਰਾਜਾ ਬਸਾਲੀ, ਰਾਜਾ ਨਦੌਣ, ਰਾਜਾ ਗੁਲੇਰ, ਰਾਜਾ ਜੰਮੂ, ਰਾਜਾ ਚੰਬਾ, ਰਾਜਾ ਨੂਰਪੁਰ, ਰਾਜਾ ਸ੍ਰੀਨਗਰ, ਰਾਜਾ ਗੜਵਾਲ, 22 ਧਾਰ ਦੇ ਰਾਜੇ। ਸਰਹੰਦ ਦਾ ਸੂਬੇਦਾਰ ਵਜ਼ੀਰ ਖਾਨ ਤੋਪਖਾਨਾ ਔਰ ਫੌਜ ਲੈ ਕੇ ਪਹੁੰਚ ਗਿਆ। ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਨ ਆਪਣੀਆਂ ਫੌਜਾਂ ਲੈ ਕੇ ਆ ਗਿਆ। ਸੂਬੇਦਾਰ ਕਸ਼ਮੀਰ, ਸੂਬੇਦਾਰ ਮੁਲਤਾਨ, ਸੂਬੇਦਾਰ ਪਿਸ਼ੌਰ, ਕਾਬਲ ਤੱਕ ਮਲਖਈਆ ਚੜ੍ਹ ਕੇ ਆ ਗਿਆ। ਔਰੰਗਜ਼ੇਬ ਨੇ ਦਿੱਲੀਓਂ ਚੋਣਵੇਂ ਜਰਨੈਲ ਭੇਜੇ ਨੇ ਕਿ ਅੱਜ ਸਿੱਖਾਂ ਦੇ ਗੁਰੂ ਨੂੰ ਜ਼ਿੰਦਾ ਗ੍ਰਿਫਤਾਰ ਕਰਨਾ। ਜਰਨੈਲ ਨਾਹਰ ਖਾਂ, ਜਰਨੈਲ ਗਣੀ ਖਾਂ, ਖਵਾਜਾ ਮਹਿਮੂਦ ਅਲੀ ਖਾਂ, ਜਰਨੈਲ ਮੀਆਂ ਖਾਂ, ਜਰਨੈਲ ਨਜੀਬ ਖਾਂ, ਜਰਨੈਲ ਗੁਲ ਖਾਂ, ਜਰਨੈਲ ਹੈਬਤ ਖਾਂ, ਜਰਨੈਲ ਖਲੀਲ ਖਾਂ, ਜਰਨੈਲ ਭੂਰੇ ਖਾਂ, ਜਰਨੈਲ ਫੌਲਾਦ ਖਾਂ। ਉਹ ਜਿੱਧਰ ਵੇਖੋ ਖਾਂ ਹੀ ਖਾਂ, ਕਈ ਖਾਮਖਾਹ ਈ ਤੁਰੇ ਫਿਰਨ। ਯਾ ਅਲੀ ਦੇ ਨਾਅਰਿਆਂ ਨਾਲ ਇੱਕ ਵਾਰੀ ਚਮਕੌਰ ਦਾ ਮੈਦਾਨ ਗੂੰਜ ਉੱਠਿਆ। ਵੀ ਕੱਢਿਆ ਮਿਆਨ ਚੋਂ ਖੰਡਾ, ਇੱਕ 40 ਸਿੰਘਾਂ ਨੂੰ ਲਲਕਾਰ ਕੇ ਗੁਰੂ ਮਹਾਰਾਜ ਐਉਂ ਕਹਿ ਰਹੇ।
ਬੋਲੇ ਦਸਵੇਂ ਪਾਤਸ਼ਾਹ ਹੱਥ ਖੰਡਾ ਫੜ ਕੇ, ਬੋਲੇ ਦਸਵੇਂ ਪਾਤਸ਼ਾਹ ਹੱਥ ਖੰਡਾ ਫੜ ਕੇ।
ਬੋਲੇ ਦਸਵੇਂ ਪਾਤਸ਼ਾਹ ਖੰਡਾ ਫੜ ਕੇ, ਬੋਲੇ ਦਸਵੇਂ ਪਾਤਸ਼ਾਹ ਖੰਡਾ ਫੜ ਕੇ।
10 lakh ਵੈਰੀ, 10 lakh ਵੈਰੀ, 10 lakh ਵੈਰੀ ਆ ਗਿਆ ਸਾਡੇ।